ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਵੀਡੀਓ ਬਣਾਵਾਂਗੇ ਗਰਮ ਕੱਪੜੇ ਦੀ ਕੋਟੀ ਆਪਾਂ ਕਿਸ ਤਰ੍ਹਾਂ ਘਰ ਬਣਾ ਸਕਦੇ ਹਾਂ। ਇਹ ਆਪਣੀ ਨਾ ਘਰੇ ਬਣਾਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਘਰ ਆਪਣੇ ਹਨਾ ਬਣਾ ਸਕਦੇ ਹਾਂ ਗਰਮ ਕੋਟੀ ਹਨਾ। ਤੇ ਪਹਿਲਾਂ ਆਪਾਂ ਇਹਦਾ ਹਿਸਾਬ ਲਗਾ ਲੈਂਦੇ ਹਾਂ ਵੀ ਇਹਦੀ ਲੰਬਾਈ ਕਿੰਨੀ ਆ। 27 ਇੰਚ ਆਪਣੇ ਕੋਲ ਇਹਦੀ ਲੰਬਾਈ ਆ, ਦੇਖ ਸਕਦੇ ਹੋ ਤਿਆਰ, ਠੀਕ ਹੈ ਜੀ। ਲੰਬਾਈ ਇੰਨੀ ਹੈ ਇਹਦੀ 27 ਇੰਚ। ਤੇ ਉੱਪਰੋਂ ਇਹਦਾ ਚੈਸਟ ਦਾ ਨਾਪ ਹੈਗਾ 21 ਇੰਚ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ, 21 ਇੰਚ ਹੈਗਾ। ਤੇ ਇੱਥੋਂ ਆਪਣੇ ਕੋਲੇ 20.5 ਆ, ਇੱਥੋਂ ਫੇਰ ਆਪਣੇ ਕੋਲ 21 ਆ, ਠੀਕ ਹੈ ਜੀ। ਇਹ ਆਪਣੇ ਕੋਲ ਨਾਪ ਹੈਗਾ ਤੇ ਦੇਖ ਸਕਦੇ ਹੋ ਤੁਸੀਂ। ਮੋਢਾ ਜਿਹੜਾ ਇਹਦਾ ਕੱਟ ਕਰਿਆ ਹੋਇਆ ਉਹ ਵੀ ਆਪਾਂ ਨੇ 7.5 ਇੰਚ ਦਾ ਕੱਟ ਕਰਿਆ ਹੋਇਆ, ਠੀਕ ਹੈ ਜੀ। ਤੇ ਆਪਣੀਆਂ ਜਿਹੜੀਆਂ ਬਾਹਾਂ ਨੇ ਇਹਨਾਂ ਦੀ ਲੰਬਾਈ ਦੇਖ ਲੈਂਦੇ ਆਪਾਂ ਕਿੰਨੀ ਆ। 21.5 ਇੰਚ ਬਾਹਾਂ ਦੀ ਲੰਬਾਈ ਆ, ਠੀਕ ਹੈ ਜੀ। ਅੱਧਾ ਇੰਚ ਆਪਣਾ ਇੱਕ ਉੱਪਰ ਆਊਗਾ, ਇੱਕ ਆਊਗਾ ਕਿਉਂਕਿ ਕੱਪੜਾ ਮੋਟਾ ਹੈਗਾ, ਠੀਕ ਹੈ ਜੀ। 1 ਇੰਚ ਆਪਾਂ ਉੱਪਰ ਰੱਖਾਂਗੇ ਤੇ 1.5 ਇੰਚ ਆਪਾਂ ਹਨਾ ਇਹਨੂੰ ਫੋਲਡ ਕਰਨ ਦੇ ਲਈ ਰੱਖਾਂਗੇ। ਤੁਹਾਡੀ ਆਪਣੀ ਚੋਇਸ ਹੈ ਵੀ 1.5 2 ਇੰਚ ਜਿੰਨਾ ਤੁਸੀਂ ਨੇ ਰੱਖਣਾ ਹਨਾ ਮਾਰਜਨ। ਤੇ ਆਪਾਂ ਟੋਟਲ ਮਤਲਬ 24 24.5 ਇੰਚ ਤੱਕ ਇਹਦੀ ਕਟਾਈ ਕਰਾਂਗੇ ਬਾਂਹ ਦੀ, ਠੀਕ ਹੈ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਕੋਲ ਨਾ ਕੋਟੀ ਦੇ ਲਈ ਆਪਾਂ ਨੇ ਕੱਪੜਾ ਲਿਆ ਹੋਇਆ ਹੈਗਾ, ਗਰਮ ਕੱਪੜਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਹੈਗਾ, ਇੰਨਾ ਜ਼ਿਆਦਾ ਨਰਮ ਆ ਨਾ ਇਹ, ਕੂਲਾ ਪਿਆ ਕੱਪੜਾ। ਤੇ ਹਨਾ ਇਹ ਆਪਾਂ ਨੇ ਇਹਦੀ ਹੁਣ ਕਟਾਈ ਕਰਨੀ ਹੈ। ਆਪਾਂ ਨੇ ਨਾ 39 ਇੰਚ ਦਾ ਮੀਟਰ ਹੁੰਦਾ, ਉਹ ਤੋਂ ਬਸ 4 ਇੰਚ ਹੀ ਉੱਪਰ ਹੈਗਾ ਇਹ ਕੱਪੜਾ। ਆਪਾਂ ਨੇ ਹੁਣ ਨਾ ਇਹਦੀ ਕਟਾਈ ਕਰਨੀ ਆ ਕੋਟੀ ਦੀ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਜਿਹੜੇ ਪੱਲੇ ਨੇ ਉਹ ਕੱਟ ਕਰਨੇ ਨੇ, ਠੀਕ ਹੈ ਜੀ। ਹਿਸਾਬ ਲਾ ਕੇ ਆਪਾਂ ਨੇ ਜਿੰਨੀ ਆਪਣੀ ਚੌੜਾਈ ਆ ਹਨਾ, ਵੀ ਮਤਲਬ ਚੈਸਟ ਦਾ ਨਾਪ ਆ, ਉਹ ਤੋਂ ਆਪਾਂ ਨੇ 1-1 ਇੰਚ ਐਕਸਟਰਾ ਲੈਣਾ, 2 ਇੰਚ ਐਕਸਟਰਾ ਲਵਾਂਗੇ ਕਿਉਂਕਿ ਕੱਪੜਾ ਥੋੜਾ ਜਿਹਾ ਜ਼ਿਆਦਾ ਵਿੱਚ ਹੋਣਾ ਜ਼ਰੂਰੀ ਆ ਹਨਾ, ਕਈ ਵਾਰ ਇੰਟਰਲੌਕ ਵੀ ਕਰਨੀ ਹੁੰਦੀ ਹੈ ਇਸ ਕਰਕੇ। ਤੇ ਹੁਣ ਆਪਾਂ ਨਾ ਇੱਥੇ ਪਹਿਲਾਂ ਹਿਸਾਬ ਲਗਾ ਲੈਂਦੇ ਆ ਇਹਦਾ, ਲੈਂਥ ਲਗਾ ਲਾਂਗੇ ਤੇ ਚੌੜਾਈ, ਠੀਕ ਹੈ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਨੇ ਨਾ ਇਹਦਾ ਚੌੜਾਈ ਦਾ ਹਿਸਾਬ ਲਾ ਲਿਆ। 23 ਇੰਚ ਆਪਾਂ ਨੇ ਨਾ ਇਸ ਤਰ੍ਹਾਂ ਚੌੜਾਈ ਰੱਖੀ ਆ ਵੀ ਆਪਾਂ ਨੂੰ 20.5 ਇੰਚ ਤੱਕ ਜੇ ਮਤਲਬ ਆਪਣੀ ਚੈਸਟ ਹੈਗੀ ਆ ਤਾਂ ਆਪਣੇ ਕੋਲ ਨਾ 1-1 ਇੰਚ ਦਾ ਮਾਰਜਨ ਫਿਰ ਵੀ ਰਹਿ ਜਾਊਗਾ। ਹੁਣ ਆਪਾਂ ਇੱਥੇ ਮਾਰਕ ਕਰਾਂਗੇ ਪਹਿਲਾਂ 30 ਇੰਚ ਤੇ ਲੰਬਾਈ ਦਾ, ਠੀਕ ਹੈ ਜੀ। ਇਸ ਤਰ੍ਹਾਂ ਲੰਬਾਈ ਦਾ ਮਾਰਕ ਕਰ ਲਾਂਗੇ। ਘਰ ਵਿੱਚ ਤੁਸੀਂ ਨਾ ਬਹੁਤ ਹੀ ਆਸਾਨੀ ਦੇ ਨਾਲ ਨਾ ਆਪਣੀ ਕੋਟੀ ਬਣਾ ਸਕਦੇ ਹੋਗੇ, ਚਾਹੇ ਕੋਟ ਤਿਆਰ ਕਰ ਲਓ ਹਨਾ ਇਹ ਕੱਪੜੇ ਦਾ, ਤੇ ਬਹੁਤ ਹੀ ਵਧੀਆ ਫੈਬਰਿਕ ਹੈ ਇਹ। ਇਸ ਤਰ੍ਹਾਂ ਆਪਾਂ ਨੇ ਇੱਕ ਸਾਰ ਕੱਪੜਾ ਕਰ ਲੈਣਾ ਜੀ। ਹੁਣ ਆਪਾਂ ਨਾ ਇੱਥੋਂ ਕਟਾਈ ਕਰ ਲਾਂਗੇ ਕੱਪੜੇ ਦੀ। ਬਹੁਤ ਹੀ ਵਧੀਆ ਫੈਬਰਿਕ ਹੈ ਇਹ। ਜੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਨਾ, ਤੁਸੀਂ ਮਲੇਰਕੋਟਲੇ ਬਾਏ ਕਰ ਸਕਦੇ ਹੋ, ਮਲੇਰਕੋਟਲਾ ਸ਼ਹਿਰ ਤੋਂ ਮਿਲਦਾ ਇਹ ਕੱਪੜਾ। ਬਹੁਤ ਹੀ ਵਧੀਆ ਫੈਬਰਿਕ ਆ। ਕੋਟੀਆਂ, ਕੋਟ, ਸੂਟ, ਸਟਾਲ, ਸ਼ਾਲ, ਪੂਰੀਆਂ, ਕੁਝ ਵੀ ਤੁਸੀਂ ਇਹਦਾ ਬਣਾ ਸਕਦੇ ਹੋ ਕੱਪੜੇ ਦਾ। ਬਹੁਤ ਹੀ ਵਧੀਆ ਫੈਬਰਿਕ ਹੈ ਇਹ।
ਕਾਟਾਂ ਚਲੋ ਮੈਂ ਤੁਹਾਨੂੰ ਬਾਅਦ ਵਿੱਚ ਪਾ ਕੇ ਦੱਸਦੀ ਹਾਂ। ਪਹਿਲਾਂ ਆਪਾਂ ਬਾਹਾਂ ਕੱਢ ਲਈਏ ਕੱਪੜੇ ਦੇ ਵਿੱਚੋਂ। ਬਾਹਾਂ ਦੇ ਵਿੱਚ ਨਾ ਇਹਦੇ ਜੋੜ ਪਊਗਾ, ਜੇ ਨਹੀਂ ਜੋੜ ਪਊਗਾ ਤਾਂ ਵੀ ਦੇਖ ਲੈਂਦੇ ਆਪਾਂ। ਇਸ ਤਰ੍ਹਾਂ ਫੋਲਡ ਕਰਾਂਗੇ ਤਾਂ ਲੈਂਥ ਘਟਦੀ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਜੇ ਫੋਲਡ ਕਰਾਂਗੇ ਨਾ, ਲੈਂਥ ਘਟ ਰਹੀ ਆ, ਇਸ ਕਰਕੇ ਨਾ ਆਪਾਂ ਜੋੜ ਪਾਵਾਂਗੇ, ਕੱਟ ਕਰਾਂਗੇ ਪਹਿਲਾਂ। ਹਾਂਜੀ ਦੋਸਤੋ, ਆਪਾਂ ਨੇ ਨਾ 24.5 ਇੰਚ ਇਸ ਤਰ੍ਹਾਂ ਲੈਂਥ ਰੱਖ ਲਈ ਆ ਤੇ ਇੱਥੋਂ ਆਪਾਂ ਕੱਪੜਾ ਕੱਟ ਕਰ ਲਾਂਗੇ ਮਿਣ ਕੇ ਚੰਗੀ ਤਰ੍ਹਾਂ, ਠੀਕ ਹੈ ਜੀ। ਇਹਦੇ ਨਾਲ ਜੋੜ ਪਊਗਾ ਵਿੱਚ, ਇਸ ਕਰਕੇ ਆਪਾਂ ਨੇ ਹੁਣ ਜੋੜ ਪਾਉਣਾ। ਪਹਿਲਾਂ ਇੱਥੋਂ ਕੱਪੜਾ ਕੱਟ ਕਰ ਲਾਂਗੇ, ਠੀਕ ਹੈ ਜੀ। ਆਹ ਆਪਾਂ ਨੇ ਕੱਪੜਾ ਕੱਟ ਕਰ ਲਿਆ। ਪਹਿਲਾਂ ਆਹ ਕੱਪੜੇ ਨੂੰ ਆਪਾਂ ਨਾ ਲਹਿਦਾ ਕੱਟ ਕਰ ਲੈਂਦੇ ਆ। ਜੋੜ ਪਊਗਾ ਬਾਹਾਂ 'ਚ, ਇਸ ਤਰ੍ਹਾਂ ਨਾ ਆਪਾਂ ਇੱਕ ਜੋੜ ਪਾਵਾਂਗੇ, ਦੇਖ ਸਕਦੇ ਹੋ ਤੁਸੀਂ, ਉਹ ਬੈਕ ਸਾਈਡ ਤੇ ਜੋੜ ਆਊਗਾ ਜਿਹੜਾ ਆਪਾਂ ਨੇ ਜੋੜ ਪਾਉਣਾ ਇੱਥੇ, ਠੀਕ ਹੈ ਜੀ। ਇਸ ਤਰ੍ਹਾਂ ਇੰਨਾ ਕੁ ਰੱਖਾਂਗੇ ਬਸ ਆਪਾਂ, ਜਿੰਨਾ ਆਪਣਾ ਮੋਢਾ ਹੋਊਗਾ ਨਾ, ਆਪਾਂ ਪਹਿਲਾਂ ਮੋਢੇ ਦਾ ਨਾਪ ਲਗਾ ਲਾਂਗੇ।
ਪਹਿਲਾਂ ਆਪਾਂ ਕੋਟੀ ਦੇ ਪੱਲਿਆਂ ਵਿੱਚ ਕਾਟਾ ਪਾਵਾਂਗੇ।
ਹਾਂਜੀ ਦੋਸਤੋ, ਪਹਿਲਾਂ ਨਾ ਆਪਾਂ ਸਿੰਗਲ ਸਿੰਗਲ ਕਰਕੇ ਪੱਲੇ ਨਾ ਫੇਰ ਕਾਟਾ ਪਾਵਾਂਗੇ, ਕਿਉਂਕਿ ਕੱਪੜਾ ਜ਼ਿਆਦਾ ਮੋਟਾ ਨਾ, ਇਸ ਕਰਕੇ ਫੇਰ ਕੈਂਚੀ ਹੈ ਜਿਹੜੀ ਉਹਨੇ ਕੱਟ ਨਹੀਂ ਕਰਨਾ। ਪਹਿਲਾਂ ਇੱਕ ਪੱਲੇ ਦੇ ਵਿੱਚ ਪਾਵਾਂਗੇ। 9 ਇੰਚ ਤੇ ਆਪਾਂ ਇੱਥੇ ਤੀਰਾ ਰੱਖਾਂਗੇ, ਚਾਹੇ 1 ਇੰਚ ਦੀ ਵੀ ਕਾਟ ਤੁਸੀਂ ਪਾ ਸਕਦੇ ਹੋ। 1 ਇੰਚ ਦੀ ਚਲੋ ਆਪਾਂ ਨੇ ਕਾਟ ਪਾ ਦਿੱਤੀ ਤੇ ਇੱਥੋਂ ਹੁਣ ਆਪਾਂ ਨੇ ਰੱਖ ਕੇ ਨਾ 7 ਇੰਚ ਦਾ ਆਪਾਂ ਇੱਥੋਂ ਮੋਢੇ ਦੀ ਕਟਾਈ ਕਰਾਂਗੇ। 7 ਇੰਚ ਦੀ ਆਪਾਂ ਇੱਥੋਂ ਮੋਢੇ ਦੀ ਲੈਂਥ ਰੱਖ ਲਈ ਆ, ਠੀਕ ਹੈ ਜੀ। ਇੱਥੋਂ ਹੁਣ ਆਪਾਂ ਮਾਰਕ ਕਰਾਂਗੇ ਚੈਸਟ ਦੇ ਨਾਪ ਦਾ। ਮਾਰਕ ਨੂੰ ਇਸ ਤਰ੍ਹਾਂ ਮਾਰਕ ਦਾ ਮਿਲਾ ਦਾਂਗੇ ਤੇ ਇੱਥੋਂ ਆਪਾਂ ਕਾਟ ਪਾ ਦਾਂਗੇ, ਠੀਕ ਹੈ ਜੀ। 1 ਇੰਚ ਦੀ ਆਪਾਂ ਨੇ ਕਾਟ ਪਾਉਣੀ ਆ ਤੇ ਉਸ ਤੋਂ ਬਾਅਦ ਆਪਾਂ ਨੇ ਇੱਥੇ ਮਾਰਕ ਕਰਨਾ ਜਿੰਨਾ ਤੁਸੀਂ ਗਲੇ ਦੀ ਚੌੜਾਈ ਰੱਖਣੀ ਆ, ਹਨਾ, 3 ਇੰਚ 4 ਇੰਚ ਜਿੰਨੀ ਤੁਸੀਂ ਨੇ ਰੱਖਣੀ ਆ, ਉਹ ਤੁਹਾਡਾ ਮਤਲਬ ਤੁਸੀਂ ਆਪਣੇ ਅਕੋਰਡਿੰਗ ਰੱਖਣੀ ਆ ਵੀ ਤੁਸੀਂ ਕਿੰਨੀ ਗਲੇ ਦੀ ਨਾ ਚੌੜਾਈ ਰੱਖਣੀ ਆ। ਆਪਾਂ ਰੱਖਾਂਗੇ 2.5 ਤੋਂ 3 ਇੰਚ ਤੱਕ ਆਪਾਂ ਰੱਖ ਸਕਦੇ ਹਾਂ, ਆਪਾਂ 2.5 ਇੰਚ ਰੱਖਾਂਗੇ, ਠੀਕ ਹੈ ਜੀ, ਕਿਉਂਕਿ ਫਿਰ ਨਾ ਲੀਰ ਵੀ ਨਾਲ ਲਗਾਉਣੀ ਆ ਆਪਾਂ ਨੇ, ਸਿਲਾਈ ਦੇ ਵਿੱਚ ਆ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇੱਥੇ ਮਾਰਕ ਕਰਨਾ 8 ਇੰਚ ਤੇ ਗਲੇ ਦਾ, ਠੀਕ ਹੈ ਜੀ। ਇੱਥੋਂ ਆਪਾਂ ਨੇ ਗਲੇ ਦੀ ਸ਼ੇਪ ਦੇ ਦੇਣੀ ਆ, ਜਿਹੜੇ ਹਿਸਾਬ ਦਾ ਵੀ ਤੁਸੀਂ ਗਲਾ ਬਣਾਉਣਾ ਚਾਹੁੰਦੇ ਹੋ ਉਸ ਹਿਸਾਬ ਦਾ ਨਾ ਤੁਸੀਂ ਆਪਣਾ ਗਲੇ ਦੀ ਇੱਥੇ ਸ਼ੇਪ ਦੇ ਦੇਣੀ ਆ, ਠੀਕ ਹੈ ਜੀ। ਆਪਾਂ ਨੇ ਇਸ ਤਰ੍ਹਾਂ ਦੀ ਸ਼ੇਪ ਦਿੱਤੀ ਆ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਆਹ ਮਾਰਕ ਕੀਤਾ ਹੋਇਆ ਨਾ, ਇੱਥੇ 1 ਇੰਚ ਦਾ ਮਾਰਕ ਕੀਤਾ ਸੀ, ਇਹਨੂੰ ਆਪਾਂ ਨੇ ਮਾਰਕ ਨੂੰ ਮਾਰਕ ਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਆਪਣੀ ਨਾ ਕਟਾਈ ਹੋ ਗਈ ਆ ਪੱਲੇ ਦੀ, ਫਰੰਟ ਪੱਲੇ ਦੀ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਹੁਣ ਜਿਵੇਂ ਆਪਾਂ ਨਾ ਉਹ ਕਾਟ ਪਾਈ ਸੀ, ਉਸੇ ਤਰ੍ਹਾਂ ਹੀ ਇਹ ਪੱਲੇ ਰੱਖ ਕੇ ਨਾ ਆਪਾਂ ਨੇ ਇਸ ਤਰ੍ਹਾਂ ਕਾਟ ਪਾ ਦੇਣੀ ਆ ਬੈਕ ਸਾਈਡ ਦੇ ਪੱਲੇ ਦੀ ਤੇ ਇਸ ਤਰ੍ਹਾਂ, ਠੀਕ ਹੈ ਜੀ।
ਇਹ ਆਪਣੀ ਹੋ ਗਈ ਕਾਟ। ਜੇ ਤਾਂ ਤੁਸੀਂ ਇੱਥੇ ਕਾਟ ਪਾਉਣਾ ਚਾਹੁੰਦੇ ਹੋ ਹਨਾ, ਤਾਂ ਤੁਸੀਂ ਕਾਟ ਵੀ ਪਾ ਸਕਦੇ ਹੋ। ਇਸ ਤਰ੍ਹਾਂ ਸਿੱਧਾ ਹੀ ਰੱਖਣਾ ਚਾਹੁੰਦੇ ਹੋ ਤਾਂ ਸਿੱਧਾ ਵੀ ਰੱਖ ਦਿਓ। ਆਪਾਂ ਸਿਰਫ ਇੱਥੇ 1 ਇੰਚ ਦੀ ਇਸ ਤਰ੍ਹਾਂ ਬਸ ਮਾੜੀ ਜਿਹੀ ਕਾਟ ਪਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਪਾ ਦਿੱਤੀ ਆ ਤੇ ਇਹ ਆਪਣੀ ਹੋ ਗਈ ਹਨਾ ਕਟਾਈ ਪੱਲਿਆਂ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਨੇ ਬਾਹਾਂ ਦੀ ਕਟਾਈ ਕਰਨੀ ਆ। ਹਾਂਜੀ ਦੋਸਤੋ, ਜਿੰਨਾ ਹਨਾ ਆਪਾਂ ਨੂੰ ਕੱਪੜਾ ਇਹਦੇ ਵਿੱਚ ਜ਼ਰੂਰਤ ਆ ਹਨਾ ਜੋੜ ਪਾਉਣ ਦੀ, 9 ਇੰਚ ਦੇ ਕੱਪੜੇ ਦੀ ਆਪਾਂ ਨੂੰ ਜ਼ਰੂਰਤ ਸੀਗੀ, ਦੇਖ ਸਕਦੇ ਹੋ ਤੁਸੀਂ। ਇਹ ਆਪਣਾ ਨਾ ਬੈਕ ਸਾਈਡ ਤੇ ਆਊਗਾ ਜੋੜ, ਦੇਖ ਸਕਦੇ ਹੋ ਤੁਸੀਂ 9 ਇੰਚ। ਇਸ ਤਰ੍ਹਾਂ ਆਪਾਂ ਨੇ ਲੰਬਾਈ ਲੈ ਲਈ ਹੈ 24.5 ਇੰਚ, ਠੀਕ ਹੈ ਜੀ। ਇਹ ਕੱਪੜਾ ਹੁਣ ਆਪਾਂ ਨਾ ਕੱਟ ਕਰ ਲਾਂਗੇ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਨਾ ਆਪਾਂ ਨੇ ਥੋੜਾ ਵਧਵਾਂ ਕੱਪੜਾ ਇਸ ਕਰਕੇ ਰੱਖਿਆ ਕਿਉਂਕਿ ਆਪਾਂ ਨੂੰ ਨਾ ਇੰਨਾ ਆਪਾਂ ਨੇ ਨਾ ਜੋੜ ਜਿਹੜਾ ਪਾਉਣਾ ਹੈ ਨਾ, ਇੰਨੀ ਸਿਲਾਈ ਆਪਾਂ ਨੇ ਲਗਾਉਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਕੋਲੇ ਬਾਂਹ ਦਾ ਕੱਪੜਾ ਹੋ ਗਿਆ ਤਿਆਰ। ਇਸੇ ਤਰ੍ਹਾਂ ਦਾ ਹੀ ਜੋੜ ਆਪਾਂ ਦੂਸਰੀ ਬਾਂਹ ਦੇ ਵਿੱਚ ਪਾਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਨਾ ਆਪਾਂ ਨੇ ਬਾਹਾਂ ਦੀ ਕਟਾਈ ਵੀ ਕਰ ਲਈ ਹੈਗੀ ਤੇ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਨਾ ਇਸ ਤਰ੍ਹਾਂ ਕੋਟੀ ਮਤਲਬ ਘਰ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ ਬਹੁਤ ਹੀ ਆਸਾਨੀ ਦੇ ਨਾਲ। 200 ਰੁਪਏ ਦਾ ਆਪਾਂ ਕੱਪੜਾ ਲਿਆ ਕੇ ਨਾ ਬਹੁਤ ਹੀ ਆਸਾਨੀ ਦੇ ਨਾਲ ਇੰਨੀ ਗਰਮ ਕੋਟੀ ਬਣਦੀ ਹੈ ਨਾ ਇਹਦੀ ਬਹੁਤ ਜ਼ਿਆਦੇ, ਤੇ ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਇਹ, ਠੀਕ ਹੈ ਜੀ। ਤੇ ਆਪਾਂ ਨਾ ਇਸ ਤਰ੍ਹਾਂ ਬਣਾ ਸਕਦੇ ਹਾਂ ਘਰ ਵਿੱਚ ਹਨਾ। ਤੇ ਜੇ ਰਹੀ ਗੱਲ ਆਹ ਨਾ ਆਪਣੇ ਜੋੜ ਦੀ, ਇਹ ਜਦੋਂ ਤੁਸੀਂ ਨੇ ਨਾ ਮਤਲਬ ਪਹਿਲਾਂ ਜੋੜ ਲਗਾ ਲਿਓ ਜੇ ਤੁਸੀਂ ਬਿਗਨਰ ਹੋ ਹਨਾ। ਜੇ ਤੁਸੀਂ ਇਸ ਤਰ੍ਹਾਂ ਹੀ ਪਾ ਸਕਦੇ ਹੋ ਕਾਟਾਂ ਤਾਂ ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਜੇ ਤੁਸੀਂ ਇਸ ਤਰ੍ਹਾਂ ਹੀ ਕਾਟ ਪਾਉਣੀ ਆ, ਆਪਾਂ ਤੁਹਾਨੂੰ ਇਸ ਤਰ੍ਹਾਂ ਪਾ ਕੇ ਦਿਖਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ, ਇਹਨੂੰ ਆਪਾਂ ਪਰਾਂ ਕਰ ਦਿੰਨੇ ਆ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਨੇ ਸੈੱਟ ਕਰ ਲਿਆ ਕੱਪੜਾ, ਠੀਕ ਹੈ ਜੀ। ਬਿਲਕੁਲ ਆਪਾਂ ਨੇ ਨਾ ਜਿੰਨਾ ਆਪਾਂ ਨੂੰ ਮਾਰਜਨ ਚਾਹੀਦਾ ਨਾ ਓਨਾ ਆਪਾਂ ਨੇ ਇਸ ਤਰ੍ਹਾਂ ਉੱਪਰ ਰੱਖ ਲੈਣਾ ਗਾ ਜੋੜ, ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਇੱਕ ਬਾਂਹ ਦੇ ਵਿੱਚ ਕਾਟ ਪਾ ਕੇ ਦਿਖਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ 11 11.5 ਇੰਚ ਤੱਕ ਆਪਾਂ ਨੇ ਮੋਢਾ ਲਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਕੀ ਕਰਨਾ, ਪਹਿਲਾਂ ਆਪਾਂ ਨੇ ਇੱਥੇ ਮਾਰਕ ਕਰਨਾ 3 ਇੰਚ ਤੇ, ਠੀਕ ਹੈ ਜੀ। ਜਿਹੜਾ ਆਹ ਜੋੜ ਹੈ ਇਹ ਬੈਕ ਸਾਈਡ ਤੇ ਆਊਗਾ ਆਪਣਾ, ਬਿਲਕੁਲ ਵੀ ਆਪਣਾ ਫਰੰਟ ਤੇ ਨਹੀਂ ਆਊਗਾ। ਮੂਹਰੀ ਦਾ ਮਾਰਕ ਕਰਾਂਗੇ, ਜਿੰਨੀ ਵੀ ਆਪਣੀ ਮੂਹਰੀ ਹੈਗੀ ਆਪਾਂ ਚਲੋ 7 ਇੰਚ ਤੇ ਮਾਰਕ ਕਰ ਲੈਂਦੇ ਆ, ਵਿੱਚੇ ਹੀ ਆਪਾਂ ਮਾਰਜਨ ਲੈ ਲਿਆ। ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲਿਆ, ਠੀਕ ਹੈ ਜੀ। ਇਸ ਤਰ੍ਹਾਂ ਇੱਥੇ ਕਾਟ ਪਾਵਾਂਗੇ, ਦੇਖ ਸਕਦੇ ਹੋ ਕਾਟ ਪਾਤੀ ਆਪਾਂ ਨੇ ਇੱਥੇ, ਕਾਟ ਪਾ ਲਈ ਆ ਹੁਣ ਆਪਾਂ ਨੇ ਇੱਥੇ ਇਸ ਤਰ੍ਹਾਂ। ਹੁਣ ਆਪਾਂ ਨੇ ਨਾ ਇੱਥੋਂ ਕਾਟ ਪਾ ਦੇਣੀ ਹੈ, ਦੇਖ ਸਕਦੇ ਹੋ ਤੁਸੀਂ ਕਿਵੇਂ ਪਾਉਣੀ ਆਪਾਂ ਨੇ ਕਾਟ ਇੱਥੋਂ ਇਸ ਤਰ੍ਹਾਂ, ਠੀਕ ਹੈ ਜੀ। ਜਿਹੜੀ ਹੁਣ ਆਪਾਂ ਨੇ ਕਾਟ ਪਾਉਣੀ ਆ ਨਾ, ਉਹ ਆਪਾਂ ਨੇ ਇੱਧਰਲੀ ਸਾਈਡ ਪਾਉਣੀ ਆ, ਜੋੜ ਵਾਲੀ ਸਾਈਡ ਤੇ ਆਪਾਂ ਨੇ ਕਾਟ ਕਦੇ ਵੀ ਨਹੀਂ ਪਾਉਣੀ ਹੈਗੀ। ਜੇ ਤੁਸੀਂ ਜੋੜ ਵਾਲੀ ਸਾਈਡ ਕਾਟ ਪਾਓਗੇ ਨਾ ਫਰੰਟ ਕਾਟ, ਤਾਂ ਤੁਹਾਡਾ ਜੋੜ ਆ ਜਿਹੜਾ ਹਮੇਸ਼ਾ ਹੀ ਮਤਲਬ ਫਰੰਟ ਸਾਈਡ ਤੇ ਆਊਗਾ, ਠੀਕ ਹੈ ਜੀ। ਜੇ ਆਪਾਂ ਜੋੜ ਹੀ ਬੈਕ ਸਾਈਡ ਤੇ ਰੱਖਾਂਗੇ ਤੇ ਫਰੰਟ ਕਾਟ ਸਾਫ਼ ਪੱਲੇ ਦੇ ਉੱਤੇ ਪਾਵਾਂਗੇ ਤਾਂ ਕਦੇ ਵੀ ਆਪਣੀ ਜਿਹੜੀ ਬਾਂਹ ਆ ਉਹ ਜੋ ਫਰੰਟ ਤੇ ਜੋੜ ਨਹੀਂ ਆਊਗਾ। ਹੁਣ ਆਪਾਂ ਇੱਥੇ 1 ਇੰਚ ਦੀ ਕਾਟ ਪਾ ਦਾਂਗੇ, ਠੀਕ ਹੈ ਜੀ, ਇਸ ਤਰ੍ਹਾਂ।
ਆ ਦੇਖ ਸਕਦੇ ਹੋ ਤੁਸੀਂ ਕਿੰਨੀ ਆਸਾਨੀ ਦੇ ਨਾਲ ਆਪਾਂ ਨੇ ਬਾਂਹ ਦੀ ਕਟਾਈ ਕਰ ਲਈ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਬਾਂਹ ਦੀ ਵੀ ਕਟਾਈ ਕਰ ਲਾਂਗੇ। ਇਸ ਤਰ੍ਹਾਂ ਨਾ ਆਪਾਂ ਨੇ ਕਟਾਈ ਕਰ ਲਈ ਆ ਕੋਟੀ ਦੀ ਤੇ ਆਪਾਂ ਤੁਹਾਨੂੰ ਸਟਿਚਿੰਗ ਵੀ ਦੱਸਾਂਗੇ। ਨੈਕਸਟ ਪਾਰਟ ਆਪਾਂ ਸਟਿਚਿੰਗ ਦਾ ਪਾਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।